ਕਿ ਜਿੰਨਾ ਪੱਗ ਨੂੰ ਚਾਹੀਦਾ ਕਿੱਥੇ ਮਿਲੇ ਸਤਕਾਰ, ਬੰਦ ਅਸੀਂ ਹੀ ਕਰਾਇਆ ਗਜਨੀ ਦਾ ਸੀ ਬਾਜ਼ਾਰ। ਓਏ ਸਿਰ ਅਸੀਂ ਹੀ ਕੱਜੇ ਸੀ ਦੇ ਕੇ ਸਿਰਾਂ ਉੱਤੇ ਚੁੰਨੀਆਂ, ਤੇ ਹੁਣ ਨੈਟ ਉੱਤੇ ਲੀੜੇ ਆਪ ਲਾਉਂਦੀਆਂ ਨੇ ਮੁੰਨੀਆਂ। ਤੇ ਕੀਮਤ ਰੀਲਾਂ ਦੀ ਇੱਥੇ ਇੱਜ਼ਤਾਂ ਤੋਂ ਵੱਧ ਆ, ਕਿ ਸਾਲੀ ਸ਼ਰਮ ਹਯਾ ਨਹੀਂ ਬਹੁਤੀ ਹੋਈ ਪਈ ਹੱਦ ਆ। ਮੈਂ ਮੈਂ ਅੱਜ ਅੱਜ ਦੇਖ ਰਿਹਾ ਸੀ ਇੰਸਟਾਗ੍ਰਾਮ ਤੇ ਰੀਲਾਂ ਵਾਲੀ, ਵਾਕਿਆ ਬੇਸ਼ਰਮੀ ਹੋ ਗਈ ਬਾਬਾ ਜੀ। ਪਹਿਲਾਂ ਕਿਤੇ ਵਹੁਟੀ ਵਿਆਹ ਕੇ ਲਿਆਉਂਦੇ ਸੀ, ਚੌਂਕੇ ਚੜਾਉਂਦੇ ਸੀ। ਸੱਚੀ ਗੱਲ ਆ ਨਾ ਭਾਜੀ? ਸਹੀ ਹੈ ਨਾ ਭਾਊ ਜੀ? ਚੌਂਕੇ ਚਾੜਦੇ ਸੀ ਤੇ ਸਾਰਾ ਟੱਬਰ ਸੋਚਦਾ ਸੀ ਇਹ ਅੱਜ ਕੀ ਬਣਾਊਗੀ। ਜਿਹੜੇ ਛੋਟੇ ਦਿਓਰ ਸੀ ਉਹ ਕਹਿੰਦੇ ਭਾਬੀ ਤੂੰ ਆਹ ਬਣਾ, ਅਸੀਂ ਆਹ ਖਾਣਾ। ਪਰ ਹੁਣ ਚੌਂਕੇ ਨਹੀਂ ਚਾੜਦੇ, ਹੁਣ ਰੱਬ ਦਾ ਨਾਂ ਲੈ ਕੇ ਰੀਲਾਂ ਤੇ ਚਾੜ ਦਿੰਦੇ ਆ, ਆ ਜਾ ਰੀਲ ਬਣਾ ਲਈਏ। ਕਹਿੰਦੇ ਪਿੱਛੇ ਚੌਂਕੇ ਚੜਾਉਂਦੇ ਸੀ, ਹੁਣ ਇੰਸਟਾਗ੍ਰਾਮ ਤੇ ਚਾੜਤੀ ਆ। ਲੈ ਬਾਬਾ ਜੀ, ਗੱਲ ਸੱਚੀ ਕਿ ਨਹੀਂ? ਕਿ ਕੋਈ ਸ਼ਰਮ ਹਯਾ ਨਹੀਂ ਬਾਹਲੀ ਹੋਈ ਪਈ ਹੱਦ ਆ। ਤੇ ਤੇਰੀ ਨਿੱਕਰ ਤੋਂ ਵੱਡਾ ਕੁੜੇ ਨੱਬੇ ਚ ਰੁਮਾਲ ਸੀ, ਤੇ ਮਾਂ ਨੇ ਜੰਮਣੀ ਸੀ ਝਾਂਸੀ ਇਸੇ ਗੱਲ ਦੀ ਭਾਲ ਸੀ। ਇਹ ਗੱਲ ਸੱਚੀ ਆ ਬਾਬਾ ਜੀ। ਕੁਛ ਕੁ ਆਪਣੇ ਭਰਾ, ਮੇਰੀਆਂ ਗੱਲਾਂ ਬੜੀਆਂ ਕੌੜੀਆਂ ਲੱਗਦੀਆਂ, ਕੁਛ ਕੁ ਆਪਣੇ ਮਿੱਤਰ ਭਰਾ ਹੀ ਆ, ਵਿਆਹ ਕਰਵਾਇਆ ਵੀ ਉਹਨੂੰ ਯਾਰ ਸਾਡੇ ਸਿਰ ਦਾ ਤਾਜ ਆ, ਸਾਡੇ ਪਿੰਡ ਦੀ, ਸਾਡੇ ਘਰ ਦੀ ਇੱਜ਼ਤ ਆ, ਉਹਨੂੰ ਸਾਂਭ ਕੇ ਰੱਖੋ, ਹੈਨਾ। ਉਹ ਹੁਣ ਮੁੰਡਾ ਕਹੀ ਜਾਂਦਾ ਵੀ ਮੇਰੇ ਫੋਲੋਵਰ ਨਹੀਂ ਵੱਧਦੇ, ਤੂੰ ਵੀ ਨਾਲ ਹੀ ਆ ਜਾ। ਮਾਮਾ ਇਹਨੂੰ ਸਾਂਭ ਕੇ ਰੱਖ, ਫੋਲੋਵਰਾਂ ਤੋਂ ਕੀ ਲੈਣਾ। ਫਿਰ ਥੱਲੇ ਲੋਕ ਜਦੋਂ ਕਮੈਂਟ ਕਰਦੇ ਆ ਫਿਰ ਚੀਕਾਂ ਮਾਰਨ ਲੱਗ ਜਾਂਦੇ। ਇੱਜ਼ਤ ਆ ਬਾਬਾ ਜੀ, ਸਾਂਭ ਕੇ ਰੱਖੋ। ਹਾਂਜੀ। ਕਿ ਤੇਰੀ ਨਿੱਕਰ ਤੋਂ ਵੱਡਾ ਕੁੜੇ ਨੱਬੇ ਚ ਰੁਮਾਲ ਸੀ। ਆ ਜਿਹੜਾ ਤੌਲੀਆ ਵਿਖਾਈ ਜਾਂਦਾ ਇਹ ਤੇ ਬਹੁਤ ਵੱਡਾ, ਇਹਦੇ ਤੇ ਚਾਰ ਬਣ ਜਾਣੇ। ਤੇ ਮਾਂ ਨੇ ਜੰਮਣੀ ਸੀ ਝਾਂਸੀ ਇਸੇ ਗੱਲ ਦੀ ਹੀ ਭਾਲ ਸੀ। ਓਏ ਜੇ ਚੜ੍ਹ ਕੇ ਆ ਗਏ ਤੇ ਦੇਸ਼ ਭਗਤੀ ਨਹੀਂ ਵੇਖਣੀ, ਤੇ ਵੇਖਣੀ ਆ ਪੱਗ ਫਿਰ ਗੋਤ ਕਿੰਨੇ ਵੇਖਣੀ। ਓਏ ਜਿਨ੍ਹਾਂ ਤੇ ਯਕੀਨ ਤੁਸੀਂ ਬਹੁਤਾ ਹੀ ਕਰ ਬੈਠੇ, ਫਿਰ ਇਹਨਾਂ ਨੇ ਹੀ ਤੁਹਾਡੀਆਂ ਲਾਸ਼ਾਂ ਤੇ ਰੋਟੀ ਸੇਕਣੀ। ਸਾਲੇ ਮੂੰਹ ਬੰਦ ਕਰ ਦਿੰਦੇ ਆਟੇ ਤੇ ਸ਼ਰਾਬ ਨਾਲ, ਹੋਣੀ ਨਹੀਂ ਤਰੱਕੀ ਮੈਨੂੰ ਲੱਗੇ ਇਸ ਹਿਸਾਬ ਨਾਲ। ਕਿ ਖਿਸਕਦਾ ਜਾਂਦਾ ਹੱਥੋਂ ਹੋਂਦ ਤੇ ਪੰਜਾਬ ਬਾਹਰ ਵਾੜਤੀ ਜਵਾਨੀ ਸੁੰਨ ਕੱਲੀ ਕੱਲੀ ਸੱਥ ਚ ਆ। ਓਏ ਸ਼ੇਰ ਪਿਆ ਕੈਦ ਚਾਬੀ ਗਧਿਆਂ ਦੇ ਹੱਥ ਚ ਆ।